ਸਰ, ਕੀ ਕਹਿਣਾ ਸਿਵਲ ਹਸਪਤਾਲ ਅੱਜ ਦੌਰੇ ਤੇ ਆਏ ਹੋ?
ਸਰ ਜੀ, ਅ, ਸਾਡੇ ਅ, ਰਿੰਕੂ ਜੀ ਬੈਠੇ ਹੈ ਔਰ ਕਾਂਗਰਸ ਪਾਰਟੀ ਦੇ ਲੱਕੀ ਜੀ ਹਰੀ, ਸਾਰੇ ਲੋਕ, ਡਾਬਰ ਸਾਹਿਬ। ਸਿਵਲ ਹਸਪੀਟਲ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ ਹੈ ਔਰ ਉਹ ਵੀ ਮਹਾਨਗਰ ਲੁਧਿਆਣਾ ਦੇ, ਇੰਜ ਲੱਗਦਾ ਕਿ ਹੈਲਥ ਸਿਸਟਮ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਹੈ। ਮੈਂ ਗਿੱਦੜਬਾਹੇ ਦੇ ਆਏ ਹਾਲਾਤ ਤਾਂ ਮਹਿਸੂਸ ਕਰ ਸਕਦਾ ਹਾਂ, ਹਾਲਾਂਕਿ ਗਿੱਦੜਬਾਹਾ ਪੰਜਾਬ ਦਾ ਪਹਿਲੇ ਨੰਬਰ ਦਾ ਅਸੀਂ ਹਸਪਤਾਲ ਬਣਾਇਆ ਸੀ। ਅੱਜ ਉੱਥੇ ਕੋਈ ਡਾਕਟਰਸ ਨਹੀਂ ਹੈ ਔਰ ਨਾ ਕੇਵਲ ਗਿੱਦੜਬਾਹਾ, ਸਾਰੇ ਪੰਜਾਬ ਦੇ ਹਸਪੀਟਲਸ ਦੇ ਹਾਲਾਤ ਹੈ। ਜੇ ਤੁਸੀਂ ਸੰਗਰੂਰ ਦੀ ਗੱਲ ਕਰ ਲਓ, ਜਿੱਥੋਂ ਦੇ ਮੁੱਖ ਮੰਤਰੀ ਸਾਹਿਬ ਹੈ, ਉੱਥੇ ਵੀ ਗਿਆਰਾਂ ਵਿੱਚੋਂ ਅੱਠ ਅੱਠ ਪੋਸਟਾਂ ਜਿਹੜੀਆਂ ਉਹ ਵੇਕੈਂਟ ਪਈਆਂ ਨੇ ਔਰ ਲੋਕ ਆਉਂਦੇ ਨੇ ਵਿਚਾਰੇ, ਚਲੇ ਜਾਂਦੇ ਨੇ। ਪ੍ਰਾਈਵੇਟ ਸੈਕਟਰ, ਪ੍ਰਾਈਵੇਟ ਹਸਪੀਟਲਸ ਵਿਚਾਰੇ ਲੋਕ ਇਲਾਜ ਨਹੀਂ ਕਰਾ ਸਕਦੇ। ਰੋਜ਼ਾਨਾ ਮੇਰੇ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਹਾਲਾਤ ਇੰਨੇ ਮਾੜੇ ਨੇ, ਬਦ ਤੋਂ ਬੱਤਰ ਨੇ। ਸੋ ਪੰਜਾਬ ਸਰਕਾਰ ਦੇ ਕੰਨ ਤੇ ਇਸ ਗੱਲ ਦੀ ਕਿਸੇ ਪ੍ਰਕਾਰ ਦੀ ਕੋਈ ਜੂੰ ਨਹੀਂ ਸਰਕ ਰਹੀ। ਅੱਜ ਢਾਈ ਸਾਲ ਹੋ ਗਏ। ਬਹੁਤ ਵਾਰ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਕਿ ਹਸਪੀਟਲਸ ਦੇ ਵਿੱਚ ਡਾਕਟਰ ਨਹੀਂ ਹੈ, ਮਸ਼ੀਨਸ ਨਹੀਂ ਹੈ, ਕੋਈ ਹੋਰ ਇੰਤਜ਼ਾਮਾਤ ਨਹੀਂ ਹੈ। ਉਹ ਕਹਿੰਦੇ ਨਹੀਂ, ਸਾਨੂੰ ਛੇ ਮਹੀਨੇ ਦਾ ਟਾਈਮ ਦੇ ਦਿਓ। ਮੈਨੂੰ ਯਾਦ ਹੈ ਡਾਕਟਰ ਬਲਬੀਰ ਸਿੰਘ ਨੇ ਕਿਹਾ ਸੀ ਕਿ ਇੱਕ ਸਾਲ ਦਾ ਸਮਾਂ ਦਿਓ, ਤੁਸੀਂ ਪੰਜਾਬ ਦੇ ਹਸਪਤਾਲਾਂ ਨੂੰ ਫੇਰ ਗੱਲ ਕਰਿਓ। ਤੇ ਅੱਜ ਉਸ ਗੱਲ ਨੂੰ ਡੇਢ ਸਾਲ ਹੋ ਗਏ ਤੇ ਮੈਨੂੰ ਸ਼ਰਮ ਆਉਂਦੀ ਹੈ ਕਿ ਅੱਜ ਸਿਵਲ ਹਸਪੀਟਲ ਦੇ ਇਹ ਹਾਲਾਤ ਨੇ, ਉਹ ਵੀ ਮਹਾਨਗਰ ਦੇ, ਜਿੱਥੋਂ ਪੰਜ ਪੰਜ ਵਿਧਾਇਕ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਔਰ ਹੁਣ ਤੱਕ ਮਗਰਲੇ ਅੱਜ ਚੌਥਾ ਦਿਨ ਹੋ ਗਿਆ, ਪੰਜਵਾਂ, ਸਾਡੇ ਲੋਕ ਧਰਨੇ ਤੇ ਬੈਠੇ ਨੇ, ਲੇਕਿਨ ਕਿਸੇ ਐਮਐਲਏ ਨੇ ਕੋਈ ਇੰਨੀ ਉਹ ਇਨਸਾਨੀਅਤ ਨਹੀਂ ਦਿਖਾਈ ਕਿ ਅਸੀਂ ਆ ਕੇ ਇੱਥੇ ਉਹਨਾਂ ਦੀ ਪੁੱਛ ਪ੍ਰਤੀਤ ਕਰ ਲਈਏ। ਪੰਜ ਦਿਨ ਭੁੱਖ ਹੜਤਾਲ ਤੇ ਬਹਿਣਾ ਲੋਕਾਂ ਦੇ ਵਾਸਤੇ ਮੈਂ ਸਮਝਦਾ ਕਿ ਮੈਂ ਲੱਕੀ ਹਰਾਂ ਨੂੰ, ਕਪੂਰ ਸਾਹਿਬ ਹਰਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਤੇ ਡਾਬਰ ਸਾਹਿਬ ਹਰਾਂ ਨੂੰ, ਉਹਨਾਂ ਦੀ ਸਮੁੱਚੀ ਕਾਂਗਰਸ ਪਾਰਟੀ ਨੂੰ, ਸਾਡੇ ਅਹੁਦੇਦਾਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਉਪਰਾਲਾ ਕੀਤਾ ਲੜਾਈ ਲੜਨ ਦਾ, ਔਰ ਅੱਜ ਕਮ ਸੇ ਕਮ ਹੋ ਸਕਦਾ ਹੈ ਕਿ ਗੁੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਕੋਈ ਨਾ ਕੋਈ ਖਬਰ ਜ਼ਰੂਰ ਪਹੁੰਚੇ। ਹੋ ਸਕਦਾ ਹੈ ਕਿ ਕੁੰਭਕਰਨ ਦੀ ਸੁੱਤੀ ਇਹ ਜਿਹੜੇ ਸਰਕਾਰ ਵਾਲੇ ਨੁਮਾਇੰਦੇ ਔਰ ਹੈਲਥ ਮਿਨਿਸਟਰ ਹੈ, ਉਹ ਜਾਗਣ ਤੇ ਕੋਈ ਨਾ ਕੋਈ ਕਾਰਵਾਈ ਹੋਵੇ।
ਇੱਕ ਜੀ, ਆਮ ਆਦਮੀ ਪਾਰਟੀ ਨੇ ਹਰਿਆਣਾ 'ਚ ਇਲੈਕਸ਼ਨ ਇਕੱਲਿਆਂ ਲੜਨ ਦਾ ਐਲਾਨ ਕਰ ਦਿੱਤਾ ਹੈ।
ਵੱਖ ਲੜਨ ਦੀ ਗੱਲ ਕਹੀ ਹੈਗੀ ਆ, ਪਤਾ ਤੁਹਾਡਾ
ਉਹ ਸ਼ੁਕਰ ਹੈ ਇਹਨਾਂ ਨੇ ਇਕੱਲਿਆਂ ਨੇ ਕੀਤਾ, ਅਸੀਂ ਤਾਂ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਨਾਲ ਕੋਈ ਸਮਝੌਤਾ ਨਹੀਂ, ਇਹ ਲੜਨ ਇਕੱਲੇ ਹੀ।
ਜੀ।
ਨਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਇਕੱਲਾ ਇਕੱਲਾ ਲੜ ਕੇ, ਹਰ ਬੰਦੇ ਨੂੰ ਪਤਾ ਲੱਗ ਜਾਂਦਾ ਕਿਸਮੇਂ ਕਿਤਨਾ ਹੈ ਦਮ। ਸੋ ਮੈਨੂੰ ਲੱਗਦਾ ਕਿ ਅਸੀਂ ਤਾਂ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਇਹ ਕਿਹਾ ਸੀ ਵੀ ਅਸੀਂ ਸਾਨੂੰ ਇਹਨਾਂ ਤੋਂ ਬਚਾਇਓ।
ਇੱਕ ਆਸ਼ੂ ਜੀ ਨੇ ਜਲੰਧਰ ਇਲੈਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਨੇ, ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਸਾਡੇ ਲੀਡਰਾਂ 'ਚ ਕਮੀ ਰਹਿ ਗਈ।
ਮੈਨੂੰ ਨਹੀਂ ਪਤਾ ਆਸ਼ੂ ਜੀ ਕੀ ਕਹਿੰਦੇ ਨੇ, ਮੈਂ ਲੇਕਿਨ ਹਰ ਚੀਜ਼ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਹੀ ਲੈਂਦਾ ਹੈ। ਪਰਸੈਂਟੇਜ ਲੁਧਿਆਣਾ ਦੀ ਵੀ ਜ਼ਿੰਮੇਵਾਰੀ ਲੁਧਿਆਣਾ ਲੈਂਦਾ, ਜਲੰਧਰ ਲੁਧਿਆਣਾ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ, ਔਰ ਦੂਜੀਆਂ ਜਿਹੜੀ ਜਲੰਧਰ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਂਦਾ। ਸਵਾਲ ਚੁੱਕਣੇ ਹਰ ਵਿਅਕਤੀ ਨੂੰ, ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਚੁੱਕਿਆ ਕਿ ਨਹੀਂ ਚੁੱਕਿਆ, ਮੈਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ, ਲੇਕਿਨ ਉਂਗਲੀ ਕਿਸੇ ਵੱਲ ਜਾਂ ਉਹ ਕਰਨ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੇ ਬਾਰੇ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ। ਦੂਜੀ ਗੱਲ, ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਹਾਲਾਂਕਿ ਪਹਿਲਾਂ ਕੋਈ ਮਾਲਵੇ ਦੀ ਗੱਲ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦੇ ਸੀ, ਮੈਂ ਪ੍ਰਧਾਨ ਹੋਣ ਦੇ ਨਾਤੇ ਜਲੰਧਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਂ ਲੈਣਾ, ਕਿਉਂਕਿ ਹਰ ਜਿਹੜਾ ਇਲੈਕਸ਼ਨ ਹੈ ਉਹ ਵੱਖੋ ਵੱਖਰਾ ਹੁੰਦਾ ਹੈ, ਉਹਦਾ ਸਿਸਟਮ ਵੱਖਰੋ ਵੱਖਰਾ ਹੁੰਦਾ ਹੈ, ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ। ਕੋਈ ਐਸਾ ਸੈੱਟ ਫਿਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ, ਨਾ ਮੇਰੇ ਕੋਲੇ, ਨਾ ਆਸ਼ੂ ਜੀ ਕੋਲੇ, ਨਾ ਕਿਸੇ ਹੋਰ ਵਿਅਕਤੀ ਕੋਲੇ, ਕਿ ਜਿਹਦੇ ਨਾਲ ਕੋਈ ਕੋਈ ਚੀਜ਼ ਘੋਲ ਕੇ ਕਿਸੇ ਦੇ ਅੰਦਰ ਪਾ ਦਿਆਂਗੇ ਜਾਂ ਕੋਈ ਸੈੱਟ ਪੈਟਰਨ ਅਸੀਂ ਫਾਰਮੂਲਾ ਅਪਣਾ ਲਾਂਗੇ। ਤੁਹਾਡੇ ਸਾਹਮਣੇ ਸਾਢੇ ਚੁਤਾਲੀ ਹਜ਼ਾਰ ਵੋਟ ਪਈ ਸੀ ਸਾਨੂੰ ਉੱਥੇ, ਔਰ ਸਾਨੂੰ ਪੰਦਰਾਂ ਹਜ਼ਾਰ ਵੋਟ ਪਈ। ਸੇਮ ਬੀਜੇਪੀ ਨੂੰ ਹੋਇਆ। ਹੁਣ ਜੇ ਸਾਡੇ 'ਚ ਨਹੀਂ ਸੀ ਤਾਂ ਬੀਜੇਪੀ 'ਚ ਤਾਂ ਫਿਰ ਇਹਦਾ ਮਤਲਬ ਬੀਜੇਪੀ 'ਚ ਵੀ ਕੁਝ ਠੀਕ ਨਹੀਂ ਸੀ, ਉਹਨਾਂ ਨੂੰ ਵੀ ਇੰਨੀ ਵੋਟ ਹੀ ਪਈ, ਅਸੀਂ ਬਰਾਬਰ ਤੇ ਰਹਿ ਗਏ। ਲੇਕਿਨ ਜਿਹਨੂੰ ਪੰਦਰਾਂ ਹਜ਼ਾਰ ਪਈ ਸੀ ਉਹ ਤਰਵੰਜਾ ਹਜ਼ਾਰ ਤੇ ਪਹੁੰਚ ਗਏ। ਸੋ ਇਹ ਇਹ ਐਵੇਂ ਪ੍ਰੈਡਿਕਸ਼ਨ ਕਰਨੀਆਂ, ਆਪਣੇ ਵਿਚਾਰ ਲੋਕਾਂ ਦੇ ਅੱਗੇ ਪੇਸ਼ ਕਰਨੇ, ਇਸ ਗੱਲ ਨਾਲ ਉਲਟਾ ਪਾਰਟੀ ਨੂੰ ਢਾਹ ਲੱਗਦੀ ਹੈ। ਸੋ ਆਪਣੇ ਆਪ ਹੀ ਕੁਝ ਲੋਕ ਕਹਿਣਗੇ ਹੁਣ ਅਗਲਾ ਸਾਡਾ ਕੰਪੀਟੀਸ਼ਨ ਉਹਦੇ ਨਾਲ ਹੋਏਗਾ। ਇਹ ਇਦਾਂ ਕਰਦੇ ਕੁਝ ਲੋਕ ਹਰ ਵਿਅਕਤੀ ਕਿ ਮੇਰੇ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਹ ਜਲੰਧਰ ਦੀ ਸਾਰੀ ਜ਼ਿੰਮੇਵਾਰੀ ਹੈ। ਮੈਂ ਮੈਂ ਬਤੌਰ ਪ੍ਰਧਾਨ ਹੁੰਦਿਆਂ ਜੇ ਹਾਲਾਂਕਿ ਹਾਰਨ ਵਾਲੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਜਾਂਦੀਆਂ, ਪਰ ਮੈਂ ਲੈਣ ਲਈ ਤਿਆਰ ਹਾਂ। ਜਿੱਤਣ ਵਾਲੀਆਂ ਜ਼ਿੰਮੇਵਾਰੀਆਂ ਵੀ ਕਦੇ ਕੋਈ ਥੋੜੀ ਮੋਟੀ ਬੰਦਾ ਪਿੱਠ ਥਪਥਪਾ ਦੇ ਤਾਂ ਚੰਗਾ ਰਹਿੰਦਾ। ਪਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ, ਉਹਨੂੰ ਅਸੀਂ ਕੋਸ਼ਿਸ਼ ਕਰਕੇ ਠੀਕ ਕਰਕੇ ਉਹ ਠੀਕ ਕਰਾਂਗੇ।
ਇੱਕ ਰੇਲ ਹਾਦਸੇ ਲਗਾਤਾਰ ਹੋ ਰਹੇ ਨੇ ਜੀ, ਉਹਨੂੰ ਲੈ ਕੇ ਕੋਈ ਪਾਰਲੀਮੈਂਟ ਦੇ ਵਿੱਚ?
ਹਾਂ, ਰੇਲ ਹਾਦਸੇ, ਹੁਣ ਤਾਂ ਰੇਲ ਮੰਤਰੀ ਪੰਜਾਬ ਦਾ ਹੈ। ਮੈਂ ਸਮਝਦਾ ਕਿ ਨੌਜਵਾਨ ਮੁੰਡਾ ਹੈ, ਉਹਨੂੰ ਹਰ ਥਾਂ ਤੇ ਜਾਣਾ ਚਾਹੀਦਾ ਹੈ, ਦੇਖਣਾ ਚਾਹੀਦਾ ਵੀ ਕਿਹੜੀਆਂ ਕਮੀਆਂ ਹੈ। ਅੱਜ ਵੀ ਉਹੀ ਕੰਮ ਜਿਹੜਾ ਚਾਲੀ ਸਾਲ ਪਹਿਲਾਂ ਹੁੰਦਾ ਸੀ, ਰੇਲ ਹਾਦਸਾ ਹੋ ਗਿਆ, ਸਵਾਰੀ ਲੋਕ ਮਰ ਗਏ ਨੇ। ਕੱਲ ਅਸੀਂ ਟਵੀਟ ਕੀਤਾ ਕਿਸ ਪ੍ਰਕਾਰ ਉਹ ਅਣਗਹਿਲੀ ਹੈ, ਮੈਂ ਸਮਝਦਾ। ਸੋ ਇਹ ਵੀ ਗੱਲ ਕਰਾਂਗੇ। ਸਾਡਾ ਜਿਹੜਾ ਜ਼ਿਲ੍ਹਾ, ਸਾਡਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਹੈ, ਇਹਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਬਹੁਤ ਚਿਰ ਤੋਂ ਪੈਂਡਿੰਗ ਪਿਆ, ਚੱਲੀ ਜਾ ਰਿਹਾ ਹੈ। ਸੋ ਇਹ ਵੀ ਜਲਦੀ ਕੰਪਲੀਟ ਕਰਾਉਣ ਦੀ ਇਹ ਵੀ ਮੰਗ ਕਰਾਂਗੇ।
ਇੱਕ ਸਰ, ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜੀ ਮੁੱਖ ਮੰਤਰੀ ਨੇ ਮੁਲਾਕਾਤ ਕੀਤੀ, ਉਹ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਲਗਾਤਾਰ ਤੁਸੀਂ ਵੀ ਡਿਮਾਂਡ।
ਬਿਲਕੁਲ, ਮੈਂ ਇਹ ਕਹੂੰਗਾ ਕਿ ਇਹਨਾਂ ਨਾਲ ਸਾਡੀ ਜਿਹੜੀ ਤਰੱਕੀ ਰੁਕਦੀ ਹੈ, ਜਿਹੜੀਆਂ ਇਹ ਨੈਸ਼ਨਲ ਹਾਈਵੇਜ਼ ਹੈ। ਕਿਸਾਨ ਭਰਾਵਾਂ ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਦੇ 'ਚ ਤੁਸੀਂ ਆਪਦਾ ਯੋਗਦਾਨ ਪਾ ਕੇ, ਪਰ ਹਾਂ, ਉਹਨਾਂ ਨੂੰ ਬਣਦਾ ਜਿਹੜਾ ਉਹਨਾਂ ਦਾ ਮੁੱਲ ਹੈ, ਜੋ ਮਾਰਕੀਟ ਰੇਟ ਹੈ, ਉਹ ਦੇਣਾ ਦੇ ਕੇ ਤੇ ਇਹ ਜ਼ਮੀਨ ਜਿਹੜੀ ਅਕਵਾਇਰ ਕਰਕੇ ਇਹ ਹਾਈਵੇਜ਼ ਛੇਤੀ ਤੋਂ ਛੇਤੀ ਬਣਨੇ ਚਾਹੀਦੇ।
ਕਿਸਾਨਾਂ ਵਾਲਾ ਕਿਸਾਨਾਂ ਵਾਲਾ ਇੱਕ ਦਿੱਲੀ
ਇੱਕ ਕਿਸਾਨਾਂ ਵੱਲੋਂ ਮੰਗ
ਮੈਂ ਨਿਤਿਨ ਨਿਤਿਨ
ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਪੱਤਰ ਦਿੱਤੇ ਗਏ ਜੀ।
ਮੈਂ ਨਿਤਿਨ ਗਡਕਰੀ ਨੂੰ ਵੀ ਜਲਦੀ ਉਹਨਾਂ ਨਾਲ ਗੱਲ ਵੀ ਕੀਤੀ ਸੀ, ਉਹਨਾਂ ਨੂੰ ਜਲਦੀ ਇਸ ਮੁੱਦੇ ਤੇ ਮਿਲ ਵੀ ਰਿਹਾ, ਉਹਨਾਂ ਨਾਲ ਗੱਲਬਾਤ ਵੀ ਹੋ ਰਹੀ ਹੈ ਔਰ ਨਿਰੰਤਰ ਮੇਰੀ ਪੀਡਬਲਿਊਡੀ ਸੈਕਟਰੀ ਨਾਲ ਗੱਲ ਹੋਈ ਸੀ। ਹਜੇ ਕਿਸੇ ਪ੍ਰਕਾਰ ਦਾ ਜਿਹੜਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈ, ਕੋਈ ਕੈਂਸਲ ਨਹੀਂ ਹੋਇਆ। ਮੈਂ ਤੁਹਾਨੂੰ
ਇੱਕ
ਨਿਤਿਨ ਗਡ
ਇਹ ਜਾਣਕਾਰੀ ਦਿੰਦਾ।
ਮੰਗਾਂ ਨੂੰ ਲੈ ਕੇ ਜਿਹੜੇ ਮੰਗ ਪੱਤਰ ਦਿੱਤੇ ਗਏ ਸਾਰੇ ਐਮਪੀਆਂ ਨੂੰ ਜੀ।
ਕਿਸਾਨ ਫਿਰ ਜਿਹੜੇ ਦਿੱਲੀ ਦੀ ਕੂਚ ਕਰਨ ਦੀ ਤਿਆਰੀ ਕਰ ਰਹੇ ਨੇ।
ਹਾਂ ਬਿਲਕੁਲ, ਕਿਸਾਨਾਂ ਨੂੰ ਦਿੱਲੀ ਜਾਣ ਦੇ ਦੇਣਾ ਚਾਹੀਦਾ, ਬਾਰਡਰ ਖੋਲ ਦੇਣਾ ਚਾਹੀਦਾ। ਇੱਥੋਂ ਸਾਰਾ ਲੁਧਿਆਣੇ ਦੇ ਵਪਾਰੀ ਵੀ ਇਸ ਗੱਲ ਨਾਲ ਪਰੇਸ਼ਾਨ ਨੇ, ਜਿਹੜਾ ਬਾਰਡਰ ਰੁਕਿਆ ਹੋਇਆ ਹੈ।
ਬਾਰੇ ਖੁੱਲੇ ਰੋਕ ਦਿੱਤੇ।
ਔਰ ਮੈਂ ਉਹੀ ਤਾਂ ਕਹਿੰਦਾ, ਜਾਣ ਬੁੱਝ ਕੇ ਜਾਣ ਬੁੱਝ ਕੇ ਇਹ ਸਰਕਾਰ ਕਰ ਰਹੀ ਹੈ ਤਾਂ ਜੋ ਸਾਡਾ ਪਾੜਾ ਵਧੇ ਇਹਨਾਂ ਨਾਲ। ਇਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਕਿਸਾਨ ਭਰਾਵਾਂ ਨੂੰ। ਉੱਥੇ ਰਾਮਲੀਲਾ ਮੈਦਾਨ ਜਾਣਾ ਚਾਹੁੰਦੇ ਹੈ, ਉੱਥੇ ਜੰਤਰ ਮੰਤਰ ਬੈਠਣਾ ਚਾਹੁੰਦੇ ਆ, ਕੀ ਹਰਜ ਹੈ? ਜੇ ਇੱਥੇ ਬੈਠੇ ਤਾਂ ਉੱਥੇ ਕਿਉਂ ਨਹੀਂ ਬੈਠ ਸਕਦੇ? ਇਹ ਤਾਂ ਜਾਣ ਬੁੱਝ ਕੇ ਕਰ ਰਹੀ ਹੈ ਬੀਜੇਪੀ। ਜਿਹੜਾ
ਸਿਵਲ ਹਸਪਤਾਲ ਪਹੁੰਚੇ ਸੀ, ਇੱਥੇ ਜਿਹੜੇ ਨੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਮਿਲੇ ਹੋ ਕਿਹੜੀਆਂ?
ਦੇਖੋ ਦੇਖੋ ਜਿਹੜੀਆਂ ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਬਿਲਕੁਲ ਜਾਇਜ਼ ਨੇ।
ਹਾਂਜੀ
ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ ਔਰ ਪੰਜ ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ।
ਹਾਂਜੀ ਹਾਂਜੀ
ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਨੇ ਹਸਪੀਟਲਸ ਦੇ, ਮੇਰਾ ਖਿਆਲ ਸੀਐਮਓ, ਐਸਐਮ ਜਿਹੜੇ ਹੈਗੇ ਮੈਡਮ ਜਾਂ ਇੱਥੇ ਸਾਡੇ ਡਾਕਟਰਸ ਨੇ, ਉਹਨਾਂ ਦੇ ਵੀ ਹੱਥ ਖੜੇ ਨੇ।
ਹਾਂਜੀ
ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਹਾਇਰ ਅਥਾਰਟੀਆਂ ਨੇ, ਮੈਨੂੰ ਯਾਦ ਹੈ ਡਾਕਟਰ ਬਲਵੀਰ ਜੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ 'ਚ, ਫਲੋਰ ਆਫ the house, ਕਿ ਮੈਨੂੰ ਇੱਕ ਸਾਲ ਦਾ ਸਮਾਂ ਦਿਓ, ਮੈਂ ਹਰ ਹਸਪੀਟਲ ਦੇ ਵਿੱਚ ਡਾਕਟਰਸ ਪੂਰੇ ਕਰ ਦਿਆਂਗਾ।
ਹਾਂਜੀ
ਡਾਕਟਰਸ ਦਾ ਕੀ ਪੂਰੇ ਹੋਣੇ? ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਤੁਸੀਂ ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲੀ ਜਾਂਦੇ ਹੋ। ਇੱਕ ਮੁਹੱਲਾ ਕਲੀਨਿਕ ਤੇ ਪੈਸੇ ਅਠਾਰਾਂ ਲੱਖ, ਬਾਈ ਲੱਖ, ਪੱਚੀ ਲੱਖ ਲਾ ਰਹੇ ਹੋ। ਇਹ ਤੋਂ ਬੈਟਰ ਹੈਗਾ ਕਿ ਤੁਸੀਂ ਸਿਵਲ ਹਸਪੀਟਲ ਤੇ ਪੈਸੇ ਲਾਓ, ਲੋਕ ਪੰਜ ਚਾਰ ਕਿਲੋਮੀਟਰ ਚੱਲ ਕੇ ਆ ਸਕਦੇ ਹੈ। ਸੋ ਇੱਥੇ ਮੇਰਾ ਖਿਆਲ ਇਹਨਾਂ ਕੋਲੇ ਪੈਸੇ ਨਹੀਂ ਹੋਣੇ ਬਿਲਕੁਲ ਵੀ, ਰੈਨੋਵੇਸ਼ਨ ਵਾਸਤੇ ਪੈਸੇ ਨਹੀਂ ਹੋਣੇ, ਸਾਫ਼ ਸਫਾਈ ਵਾਸਤੇ ਪੈਸੇ ਨਹੀਂ ਹੋਣੇ। ਪੈਂਹਠ ਸੌ ਰੁਪਏ ਤੇ ਮੁਲਾਜ਼ਮ ਕੰਮ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਆ ਬੰਦਾ ਪੰਤਾਲੀ ਸੌ ਤੇ ਪੈਂਹਠ ਸੌ ਤੇ ਤਨਖਾਹ ਤੇ ਇਹ ਇਹ ਕੰਮ ਕਰ ਰਹੇ, ਕਿੱਦਾਂ ਕਰੇਗੇ? ਡੀਸੀ ਰੇਟ ਤੋਂ ਵੀ ਘੱਟ ਹੈ, ਐਟਲੀਸਟ ਦਸ ਹਜ਼ਾਰ ਹੋਣਾ ਚਾਹੀਦਾ। ਸੋ ਰੋਜ਼ਾਨਾ ਕਹਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਵੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਅਸੀਂ ਇਹ ਸਾਰੀਆਂ ਗੱਲਾਂ ਸਮਝਦੇ ਹਾਂ ਕਿ ਇਹ ਪੈਸੇ ਤੋਂ ਬਿਨਾਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੋਣਾ, ਲੇਕਿਨ ਰੈਵਨਿਊ ਲੈ ਕੇ ਆਉਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਤਾਂ ਅਸੀਂ ਰੌਲਾ ਪਾਉਣੇ ਹੈ ਕਿ ਛਿਆਹਠ ਹਜ਼ਾਰ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਹੋ ਗਿਆ, ਇੱਕ ਵੀ ਮੈਡੀਕਲ ਕਾਲਜ ਨਹੀਂ ਹਜੇ ਤੱਕ ਬਣ ਸਕਿਆ। ਗੱਲਾਂ ਬਾਤਾਂ ਨਾਲ ਬਹੁਤ ਕੁਝ ਹੋ ਗਿਆ, ਢਾਈ ਸਾਲ ਹੋ ਗਏ। ਸੋ ਅੱਜ ਲੁਧਿਆਣਾ ਦੇ ਮਹਾਨਗਰ ਚ ਅਗਰ ਮੈਡੀਕਲ ਕਾਲਜ ਨਹੀਂ ਹੈ, ਇਹ ਸਰਕਾਰਾਂ ਵਾਸਤੇ ਔਰ ਸਾਡੇ ਲੋਕਾਂ ਵਾਸਤੇ ਸ਼ਰਮ ਦੀ ਗੱਲ ਹੈ।
ਸਰ, ਕੈਂਸਰ
ਸੋ ਸੋ ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਾਈਵੇਟ ਲੋਕਾਂ ਦਾ ਵੀ ਇਹਦੇ ਵਿੱਚ ਜਿਹੜਾ ਹੈਗਾ, ਉਹ ਕਿਤੇ ਨਾ ਕਿਤੇ ਬੋਲਬਾਲਾ ਹੋਏਗਾ। ਸੋ ਆਮ ਲੋਕਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਆਮ ਲੋਕਾਂ ਦੀ ਸਰਕਾਰ ਬਣੀ ਸੀ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ ਸੀ। ਇੱਥੋਂ ਦਾ ਲੋਕਲ ਐਮਐਲਏ, ਜਿਹਨੂੰ ਮੈਂ ਸਮਰਥਨ ਦਿੱਤਾ ਸੀ ਇਲੈਕਸ਼ਨ 'ਚ, ਜਿਹੜਾ ਕਹਿੰਦਾ ਮੈਨੂੰ ਸਮਰਥਨ ਦਿੱਤਾ ਹੈ, ਕਹਿੰਦਾ ਰਾਜਾ ਵੜਿੰਗ ਦੀ, ਉਹਨੂੰ ਪੁੱਛੋ ਢਾਈ ਸਾਲਾਂ ਦਾ, ਭਾਈ ਸਾਹਿਬ, ਤੂੰ ਕਦੇ ਹਸਪੀਟਲ 'ਚ ਗੇੜਾ ਮਾਰਿਆ ਹੈ? ਔਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਨੁਮਾਇੰਦੇ ਬਣ ਕੇ ਗੱਲਾਂ ਬਾਤਾਂ ਕਰਦੇ ਆ, ਲੇਕਿਨ ਕਦੇ ਆਵਾਜ਼ ਬੁਲੰਦ ਨਹੀਂ ਕਰਦੇ। ਮੈਂ ਐਸਐਮਓ ਮੈਡਮ ਨੂੰ ਮਿਲਿਆ, ਮੈਂ ਇਹਨਾਂ ਨੂੰ ਕਿਹਾ, ਤਮਾਮ ਡਾਕਟਰਸ ਨੂੰ ਮਿਲਿਆ, ਕਿਸੇ ਪ੍ਰਕਾਰ ਦੀ ਜਿਹੜੀ ਦਿੱਕਤ ਹੈ, being a member of parliament, ਮੈਂ ਇਹਨਾਂ ਦੇ ਦੋਸ਼ ਨਹੀਂ ਲਾਉਂਦਾ। ਅਸੀਂ ਜਾਵਾਂਗੇ ਔਰ ਸਰਕਾਰ ਨਾਲ ਵੀ ਗੱਲ ਕਰਾਂਗੇ, ਪ੍ਰਿੰਸੀਪਲ ਸੈਕਟਰੀ ਨਾਲ ਵੀ ਗੱਲ ਕਰਾਂਗੇ ਔਰ ਮੇਰੇ ਦਾਇਰੇ 'ਚ ਜੋ ਵੀ ਕੁਝ ਹੈਗਾ, ਮੈਂ ਪੈਸੇ ਦੇ ਸਕਦਾ, ਮੈਂ ਕੋਈ ਹੋਰ ਚੀਜ਼ ਵਸਤੂ ਲੈ ਕੇ ਆਉਣੀ ਹੈ, ਮੈਂ ਹਸਪੀਟਲ ਨੂੰ ਫੰਡ ਦੇ ਸਕਦਾ। ਉਹ ਸਾਰੀਆਂ ਚੀਜ਼ਾਂ ਸਾਡੀ ਪ੍ਰਾਇੋਰਟੀ ਹੋਏਗੀ ਕਿ ਹੈਲਥ ਇਨਫਰਾਸਟ੍ਰਕਚਰ, ਜਿਹੜਾ ਹੈਲਥ ਸਿਸਟਮ ਹੈ, ਇਹਨੂੰ ਅਸੀਂ ਸੁਧਾਰੀਏ।
ਸਰ, ਅਰਬਨ ਸੈਂਟਰ ਜਿਹੜੇ ਨੇ ਆਹ ਕੰਪਲੀਟ ਪਏ ਨੇ, ਜੇ ਉਹਨਾਂ ਨੂੰ ਚਲਾਇਆ ਜਾਵੇ ਤਾਂ ਲੱਗ-
ਸਭ ਬੜਾ ਕੁਝ ਕੰਪਲੀਟ ਮਿਲਿਆ। ਪਹਿਲੀ ਸਰਕਾਰ ਦੇਖੀ ਹੈ ਕਿ ਜਿਸ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਹੈ। ਮੇਰਾ ਖਿਆਲ ਕਿ ਸਾਰੀਆਂ ਗੱਲਾਂ ਛੱਡ ਕੇ, ਜਿਹੜੀਆਂ ਅਸੀਂ ਸਰਕਾਰਾਂ ਗੱਲਾਂ ਕਰ ਰਹੀਆਂ ਔਰ ਖਾਸ ਕਰਕੇ ਆਮ ਆਦਮੀ ਪਾਰਟੀ, ਇੱਕ ਹੈਲਥ ਐਂਡ ਐਜੂਕੇਸ਼ਨ ਤੇ ਬੇਸਿਕ ਇਨਫਰਾਸਟ੍ਰਕਚਰ, ਲੋਕਾਂ ਨੂੰ ਸੜਕ, ਪਾਣੀ, ਸੀਵਰੇਜ, ਇਹ ਅਗਰ ਤਿੰਨ ਚੀਜ਼ਾਂ ਸਰਕਾਰ ਕਰ ਲੇ ਤਾਂ ਮੇਰਾ ਖਿਆਲ ਲੋਕ ਰਾਹਤ ਮਹਿਸੂਸ ਕਰਨਗੇ, ਵੱਡੀਆਂ ਵੱਡੀਆਂ ਗੱਲਾਂ ਦੀ ਬਜਾਏ ਐਂਡ ਕਿਕਲੀਆਂ ਸੁਣਾਉਣੀਆਂ, ਐਡਵਰਟਾਈਜ਼ਮੈਂਟ ਐਂਡ ਆਲ that. ਇਹੀ ਪੈਸਾ ਲਾ ਦਿੱਤਾ ਜਾਵੇ, ਇੱਕ ਹਜ਼ਾਰ ਕਰੋੜ ਰੁਪਇਆ ਐਡਵਰਟਾਈਜ਼ਮੈਂਟ ਦਾ ਹੈਗਾ, ਅਗਰ ਇਹੀ ਪੈਸਾ ਇੱਕ ਸੌ ਸਤਾਰਾਂ ਸਬ ਡਿਵੀਜ਼ਨ ਦੇ ਸਾਡੇ ਸਾਡੇ ਹਸਪੀਟਲਸ ਹੈਗੇ ਨੇ, ਉਹਨਾਂ ਤੇ ਪੰਜ ਪੰਜ ਕਰੋੜ ਰੁਪਇਆ ਲਾ ਦਿਓ ਯਾਰ, ਤੇ ਉਹਨਾਂ ਦੀ ਦਸ਼ਾ ਔਰ ਦਿਸ਼ਾ ਸੁਧਰ ਜਾਏਗੀ ਵਿਦਇਨ ਪੰਜ ਸੀਆਰ।
ਵੜਿੰਗ ਸਾਹਿਬ, ਇੱਕ ਮਹਿਕਮੇ 'ਚ ਨਹੀਂ, ਲਗਭਗ ਸਾਰੇ ਮਹਿਕਮੇ 'ਚ ਜਿੰਨੇ ਵੀ ਸਰਕਾਰੀ ਮੁਲਾਜ਼ਮ ਆ, ਸਮੇਂ ਤੋਂ ਪਹਿਲਾਂ ਜਿਹੜੀਆਂ ਰਿਟਾਇਰਮੈਂਟਾਂ ਲੈ ਰਹੇ ਆ, ਸੋ ਲੱਗਦਾ ਸਰਕਾਰ ਤੋਂ ਪਰੇਸ਼ਾਨ ਨੇ?
ਹੰਡਰਡ ਪਰਸੈਂਟ, because ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਗੁਹਾਰ ਕਿੱਥੇ ਜਾ ਕੇ ਲਾਈਏ। ਕੌਨਫੀਡੈਂਸ ਨਹੀਂ ਹੈ ਲੋਕਾਂ ਦਾ ਸਰਕਾਰ ਤੇ। ਨਾ ਕੇਵਲ ਪੁਲਿਸ, ਹਰ ਡਿਪਾਰਟਮੈਂਟ ਦੇ ਵਿੱਚ ਪ੍ਰੀਮੈਚੁਰ ਰਿਟਾਇਰਮੈਂਟਸ ਲੈ ਰਹੇ ਨੇ। ਤੁਸੀਂ ਦੇਖਿਆ ਤਾਂ ਸੀ, ਇੱਥੇ ਆਇਆ ਸੀ ਇੱਕ ਮਿਨਿਸਟਰ, ਉਹਨੇ ਡਾਕਟਰ ਜੰਗ ਬਹਾਦਰ ਨੂੰ ਕਹਿਤਾ ਕਿ ਲੇਟ। ਉਹ ਆਪਦੇ ਆਪ 'ਚ ਇਸ ਗੱਲ ਦਾ ਮਾਣ ਮਹਿਸੂਸ ਕਰ ਰਿਹਾ ਸੀ ਕਿ ਮੈਂ ਡਾਕਟਰ ਜੰਗ ਬਹਾਦਰ ਨੂੰ ਮੰਜੇ ਤੇ ਲਟਾਤਾ। ਉਹ ਭਲਿਆ ਮਾਨਸਾ, ਉਹ ਛੱਡ ਕੇ ਚਲਾ ਗਿਆ ਯੂਨੀਵਰਸਿਟੀ। ਉਹ ਹਜ਼ਾਰਾਂ ਲੋਕਾਂ ਦਾ ਇਲਾਜ ਕਰਦਾ ਸੀਗਾ ਔਰ ਮੈਨੂੰ ਲੱਗਦਾ ਕਿ ਮਨ ਦੇ ਵਿੱਚ ਦਇਆ ਭਾਵਨਾ ਸੀ, ਉਹ ਹੁਣ ਆਪਦਾ ਕੰਮ ਕਰਨ ਲੱਗ ਪਏ। ਸੋ ਇਹੋ ਜਿਹੇ ਤਾਂ ਲੋਕ ਹੈ ਸਾਡੇ ਜਿਹੜੇ ਅੱਜ ਹੈਲਥ ਸਿਸਟਮ ਨੂੰ ਚਲਾ ਰਹੇ ਨੇ, ਸਰਕਾਰਾਂ ਚਲਾ ਰਹੇ ਨੇ। ਸੋ ਮੈਨੂੰ ਬੜੀ ਇਸ ਗੱਲ ਤੇ ਸ਼ਰਮ ਆਈ ਔਰ ਅਸੀਂ ਕੋਸ਼ਿਸ਼ ਕਰਾਂਗੇ। ਮੈਨੂੰ ਸਟਾਫ ਦੇ ਲੋਕ ਚੰਗੇ ਲੱਗੇ, ਲੇਕਿਨ ਕੁਝ ਮਜਬੂਰੀਆਂ ਇਹਨਾਂ ਦੇ ਹੱਥ ਬੰਨੇ ਜਿਹੜੇ ਕੰਮ ਨਹੀਂ ਕਿੱਦਾਂ ਸਰਕਾਰ ਤੋਂ ਬਿਨਾਂ ਨਹੀਂ ਕਰ ਸਕਦੇ। ਮੈਂ ਮੈਡਮ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਕਿ ਮੈਨੂੰ ਤੁਸੀਂ keep in touch with me, ਮੇਰੇ ਨਾਲ ਗੱਲਬਾਤ ਕਰਦੇ ਰਹੋ। ਮੈਂ ਸਰਕਾਰ ਦੇ ਲੈਵਲ ਤੇ ਤੇ ਆਪਣੇ ਲੈਵਲ ਤੇ ਜੋ ਹਸਪੀਟਲ ਨੂੰ ਦੇ ਸਕਦਾ, ਇਹ ਮੇਰੀ ਪ੍ਰਾਇੋਰਟੀ ਹੋਊਗੀ ਆਉਣ ਵਾਲੇ ਸਮੇਂ।
ਭੁੱਖ ਹੜਤਾਲ ਖਤਮ ਕਰਾ ਦਿੱਤੀ ਜੀ।
ਹਾਂਜੀ, ਹੜਤਾਲ ਹੜਤਾਲ ਖੜੀ ਅ, ਲੱਗ- ਅ, ਸੀਗੀ, ਦੌਰਾ ਵੀ ਕੀਤਾ ਸਿਵਲ ਹਸਪਤਾਲ ਦਾ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਸਰ, ਮੇਰੇ ਨਾਲ ਤਾਂ ਸਰ ਦੀ ਇਹੀ ਗੱਲਬਾਤ ਹੋਈ ਹੈ। ਮੈਂ ਤਾਂ ਰਾਊਂਡ ਕਰਾਇਆ ਜਨਰਲ, ਕਿਉਂਕਿ ਸਰ ਸਾਡੇ ਐਮਪੀ ਨੇ, member parliament, as per respect ਮੈਂ ਐਸ ਪਰ ਪ੍ਰੋਟੋਕਾਲ, ਮੈਂ ਹਸਪੀਟਲ ਦੀ ਇੰਚਾਰਜ ਹੋਣ ਦੇ ਨਾਤੇ ਮੈਂ ਆਈ ਤੇ ਮੈਂ ਉਹਨਾਂ ਦੇ ਨਾਲ ਬਣਦਾ ਰਾਊਂਡ ਕਰਵਾਇਆ, ਤੇ ਕਿਉਂਕਿ ਜੋ ਮੇਰਾ ਇੱਕ ਐਸ ਪਰ ਪ੍ਰੋਟੋਕਾਲ ਮੇਰਾ ਫਰਜ਼ ਵੀ ਸੀਗਾ। ਤੇ ਬਾਕੀ ਅ, ਜੋ ਵੀ ਇਹ ਲੋਕ ਬੈਠੇ ਸੀਗੇ, ਮੈਂ ਪਹਿਲਾਂ ਵੀ ਇਹਨਾਂ ਬਾਰੇ ਦੱਸ ਚੁੱਕੀ ਹਾਂ ਕਿ ਇਹਨਾਂ ਨੇ ਆਪਣਾ ਮੈਮੋਰੈਂਡਮ ਏਡੀਸੀ ਸਾਹਿਬ ਨੂੰ ਉੱਥੇ ਦਿੱਤਾ ਸੀਗਾ ਤੇ ਇਹਨਾਂ ਦੀ ਜੋ ਵੀ ਅੱਗੇ ਪੁੱਟ ਅਪ ਕਰਤੀ ਹੈ ਅਸੀਂ ਆਪਣੇ ਅਧਿਕਾਰੀਆਂ ਨੂੰ ਮੰਗ।
ਸਮੱਸਿਆਵਾਂ ਗਿਣਾਈਆਂ ਨੇ ਹਸਪਤਾਲ 'ਚ, ਅ, ਤੇਰੇ ਕੰਮ ਕਾਫੀ ਕਮੀਆਂ ਨੇ ਹਸਪਤਾਲ 'ਚ।
ਜਾਣੂ ਵੀ ਕਰਾਇਆ ਸੀ ਇਸ
ਹਾਂਜੀ ਸਰ।
ਹਸਪਤਾਲ ਦੀ ਹਸਪਤਾਲ ਦੀ
ਜਾਣੂ ਵੀ ਕਰਾਇਆ।
ਹਾਂਜੀ ਹਾਂਜੀ ਨਹੀਂ, ਅਸੀਂ ਉੱਪਰ ਅ, ਦੇਤਾ ਹੈਗਾ।
ਸਮੱਸਿਆਵਾਂ ਤੋਂ ਕੀ ਲੱਗਦਾ ਤੁਹਾਨੂੰ? ਕੀ ਕੰਮ?
ਮੈਨ ਪਾਵਰ ਬਾਰੇ ਵੀ ਕੱਲ ਦੱਸ ਕੇ ਗਏ ਨੇ ਵੀ ਉੱਪਰ ਐਪਲੀਕੇਸ਼ਨਸ ਰਿਸੀਵ ਹੋਣੀਆਂ ਸ਼ੁਰੂ ਹੋ ਗਈਆਂ, ਜਲਦੀ ਭਰਤੀ ਹੋ ਜੂਗੀ। ਸਭ ਭਰਤੀ ਹੋਊਗੀ, ਸਾਨੂੰ ਹੀ ਹੈਲਪ ਹੋਊਗੀ ਨਾ ਸਰ।
ਵੜਿੰਗ ਸਾਹਿਬ ਨੇ ਕਿਹਾ ਹੈਲਪ ਵੀ ਕਰਾਂਗੇ ਆਪਣੇ ਲੈਵਲ ਤੋਂ ਤੁਹਾਨੂੰ।
ਅਸੀਂ ਫਿਰ ਉਹ ਡਿਸਕਸ ਕਰਦੇ ਹਾਂ ਕਿ ਸਾਨੂੰ ਕੀ ਕੀ ਲੋੜ ਹੈ ਹਸਪਤਾਲ ਵਾਸਤੇ। ਮੈਂ ਉਹਨਾਂ ਨੂੰ।